ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵੀਰੇ, ਤੁਸੀਂ ਦੇਖਦੇ ਹੋਵੋਗੇ ਮਗਰ, ਦੇਖਣ ਨੂੰ ਤਾਂ ਲੱਗਦਾ ਵੀ ਤੁਹਾਨੂੰ ਲੱਗਦਾ ਹੋਊਗਾ ਵੀ ਖਨੀ ਜ਼ੀਰੋ ਉਨਾਨਵੇਂ ਗੰਨਾ ਹੈ ਵੀ ਜਿਹੜਾ ਐ ਟੇਢਾ ਵਿੰਗਾ ਜਿਹਾ ਹੋਇਆ ਪਿਆ। ਵੀਰੇ, ਇਹ ਗੰਨਾ ਨਹੀਂ ਹੈਗਾ, ਇਹ ਨੈਪੇਰੀਅਨ ਬਾਜਰਾ ਜਿਹੜਾ ਨਵਾਂ ਆਇਆ ਵੀਰੇ, ਗੰਨੇ ਤੋਂ ਔਰ ਬਾਜਰੇ ਤੋਂ ਤਿਆਰ ਹੋਇਆ ਵਾ ਨਵਾਂ ਬੀਜ ਆ, ਉਹ ਵੀ ਆ ਇਹ ਆਪਣਾ। ਜਾਣੀ ਕਾਫੀ ਸਮਾਂ ਪਹਿਲਾਂ ਵੀਡੀਓ ਬਣਾ ਕੇ ਪਾਈ ਤੀ ਆਪਾਂ ਨੇ, ਠੀਕ ਆ। ਅੱਜ ਦੁਬਾਰੇ ਵੀਡੀਓ ਬਣਾਉਣ ਦਾ ਆਪਣਾ ਮਕਸਦ ਕੀ ਆ ਵੀਰੇ, ਵੀ ਬਹੁਤ ਵੀਰਾਂ ਦੇ ਤਕਰੀਬਨ ਫੋਨ ਵੀ ਆਏ ਨੇ ਆਪਾਂ ਨੂੰ, ਠੀਕ ਆ। ਵੀ ਬਹੁਤ ਵੀਰ ਇਹ ਗੱਲ ਕਹਿ ਰਹੇ ਨੇ ਵੀ ਯਾਰ ਹਰਾ ਬੀਜ ਦੇ ਤੇ ਮੀਂਹਾਂ ਕਰਕੇ ਵੀ ਹਰਾ ਹੋਇਆ ਨਹੀਂ, ਇਸ ਟਾਈਮ ਬਹੁਤ ਦਿੱਕਤ ਆਈ ਵੀ ਆ। ਤਕਰੀਬਨ ਤੀਹ ਚਾਲੀ ਪਰਸੈਂਟ ਵੀਰ ਸੰਨੀ ਰਲਾ ਰਹੇ ਨੇ, ਠੀਕ ਆ। ਜਿਹੜੇ ਵੀਰਾਂ ਕੋਲ ਹੈਗਾ ਉਹ ਵੀਰ ਮੰਨ ਕੇ ਚੱਲੋ ਜਿਵੇਂ ਇੱਕ ਟਾਈਮ ਸੰਨੀ ਰਲਾਉਂਦਾ ਅਗਲਾ, ਇੱਕ ਟਾਈਮ ਮੰਨ ਕੇ ਚੱਲੋ ਹਰਾ ਪਾ ਰਿਹਾ, ਵੀ ਥੋੜੇ ਨਾਲ ਆਪਦਾ ਟਾਈਮ ਲੰਘਾ ਰਹੇ ਨੇ, ਠੀਕ ਆ। ਵੀ ਵੀਡੀਓ ਆਪਾਂ ਤਾਂ ਬਣਾ ਰਹੇ ਹਾਂ ਵੀਰੇ ਅੱਜ, ਠੀਕ ਆ, ਵੀ ਹੁਣ ਆਪਣੇ ਕੋਲ ਕੁੱਲ ਇਹ ਦੋ ਵਿੱਘੇ ਜਗ੍ਹਾ। ਤੁਸੀਂ ਐਂ ਦੇਖ ਲਓ ਵੀ ਦੋ ਮਹੀਨੇ ਲਗਾਤਾਰ ਹੋ ਗਏ ਬਾਰਿਸ਼ ਪੈਂਦੀ ਨੂੰ। ਇਹ ਕੀ ਕਹਿਣਾ ਵੀ ਥੋੜੇ ਕੁ ਦਿਨ ਵਿੱਚ ਦੀ ਰੋਗੀ ਨਹੀਂ, ਮੀਂਹ ਪਈਓ ਜਾਂਦਾ ਹਨਾ। ਨਾ ਕੋਈ ਆਪਾਂ ਨੇ ਦੁਬਾਰੇ ਉਹ ਇਹ ਚ ਟਰੈਕਟਰ ਲੈ ਕੇ ਆਉਂਦਾ ਬੀਜਣ ਵਾਸਤੇ, ਠੀਕ ਆ, ਨਾ ਕੋਈ ਆਪਣਾ ਬੀ ਖਰਾਬ ਹੋਇਆ ਦੁਬਾਰੇ, ਨਾ ਕੋਈ ਆਪਣੇ ਦਿਮਾਗ ਤੇ ਐ ਲੋਡ ਹੋਇਆ ਵੀ ਆ ਕੇ ਆਪਾਂ ਸਵੇਰੇ ਦੇਖਦੇ ਹੋਈਏ ਵੀ ਤਿੰਨ ਦਿਨ ਹੋ ਗਏ ਲਗਾਤਾਰ ਇਹ ਮੀਂਹ ਪੈਂਦਾ ਵੀ ਆਪਣਾ ਬਾਜਰਾ ਮਰ ਗਿਆ ਹੋਵੇ ਹਨਾ। ਹੁਣ ਤੁਸੀਂ ਦੇਖੋ ਵੀਰੇ, ਆ ਜਿਹੜਾ ਪਹਿਲਾਂ ਵੱਢਦੇ ਤੇ ਉਹ ਵੀ ਕਿੱਡਾ ਕਿੱਡਾ ਹੋਇਆ ਪਿਆ ਹਨਾ। ਹੁਣ ਜੀ ਚ ਆਪਾਂ ਖੜੇ ਆ ਵੀਡੀਓ ਆ, ਉਰੇ ਵੀ ਕੈਮਰੇ ਮੈਂ ਉਰੇ ਵੀ ਦਿਖਾ ਦੇ ਮਾੜਾ ਜਿਹਾ ਸੀਪੇ ਸਾਰਾ, ਇੱਧਰ ਵੀ ਮਗਰ ਇੱਧਰ ਨੂੰ ਦਿਖਾ ਦੇ। ਦੇਖੋ ਵੀ ਕਿੰਨਾ ਵਧੀਆ ਹਨਾ। ਕੋਈ ਲੱਗਦਾ ਤੁਹਾਨੂੰ ਵੀ ਕਿਤੋਂ ਪਾਣੀ ਦੀ ਮੰਨ ਮਾਰ ਨਾਲ ਖਰਾਬ ਹੋਇਆ ਪਿਆ ਹੋਵੇ ਕਿਤੇ? ਬਹੁਤ ਵਧੀਆ ਚੀਜ਼ ਆ ਵੀਰੇ ਇਹ, ਬਹੁਤ ਵਧੀਆ ਚੀਜ਼ ਆ, ਠੀਕ ਆ। ਇੱਕ ਵਾਰੀ ਲਾਓ, ਦੁਬਾਰੇ ਨਾ ਬੀਜਣ ਦੀ ਨਾ ਐ ਦੇਖਣ ਦੀ ਵੀ ਮੀਂਹ ਚਾਹੇ ਦਿਨ ਰਾਤ ਪਈ ਜਾਵੇ, ਇਹਨੂੰ ਕੁਝ ਨਹੀਂ ਹੁੰਦਾ ਹੈਗਾ, ਠੀਕ ਆ। ਹਾਂ, ਜੇ ਜਾਣੀ ਵੀਰੇ ਵੀ ਪਾਣੀ ਮੰਨ ਕੇ ਚੱਲੋ ਵੀ ਤਿੰਨ ਚਾਰ ਦਿਨ ਜਾਂ ਪੰਜ ਦਿਨ ਉੱਤੇ ਦੀ ਉਹ ਚੱਲ ਗਿਆ, ਫੇਰ ਵੀ ਐ ਨਹੀਂ ਹੁੰਦਾ ਹੈਗਾ ਵੀ ਸਾਰਾ ਹੀ ਬੂਝਾ ਖਰਾਬ ਹੋ ਜਾਊਗਾ। ਫੇਰ ਕੁਝ ਪਰਸੈਂਟ ਖਰਾਬ ਹੁੰਦਾ, ਪਰ ਜੇ ਪੰਜ ਸੱਤ ਦਿਨ ਪਾਣੀ ਦੇ ਵਿੱਚ ਰਹਿ ਜਾਵੇ ਤਾਂ ਊਂ ਜਾਣੀ ਇਹਨੂੰ ਕੁਝ ਨਹੀਂ ਹੁੰਦਾ। ਬਹੁਤ ਵਧੀਆ ਚੀਜ਼ ਆ ਵੀਰੇ ਇਹ। ਜਾਣੀ ਐ ਆਪਾਂ ਸਿੱਧੀ ਜਿਹੀ ਗੱਲ ਕਹਿੰਦੇ ਆ ਯਾਰ, ਛੋਟੀ ਜਿਹੀ ਗੱਲ 'ਚ ਨਿਮੇੜ ਦਿੰਦੇ ਆ ਵੀ ਜਿਹੜੇ ਪਸ਼ੂ ਪਾਲਕ ਨੇ ਉਹਨਾਂ ਦੇ ਬਹੁਤ ਹੱਕ ਦੀ ਚੀਜ਼ ਆ ਇਹ।
ਇਹ ਸਭ ਨੂੰ ਜਾਣੀ ਜਿਹੜੇ ਵੀਰ ਮਾਨਾ ਆਪਣੇ ਦੂਆ ਹਰਾ ਚਾਰਾ ਬੀਜਦੇ ਨੇ, ਉਹਨਾਂ ਨੂੰ ਇਹ ਜ਼ਰੂਰ ਬੀਜਣਾ ਚਾਹੀਦਾ, ਠੀਕ ਆ। ਵੈਸੇ ਤਾਂ ਆਪਣੇ ਚਾਰ ਪਾਇਆ ਵਾ ਵੀਰੇ, ਪਰ ਆਪਾਂ ਚਾਹੇ ਐਂ ਲਾ ਲਓ ਵੀ ਇਹਦਾ ਨਾਲ ਤਾਂ ਇੱਕ ਪਸ਼ੂਆਂ ਦਾ ਟੇਸਟ ਬਦਲ ਜਾਂਦਾ ਥੋੜਾ ਜਿਹਾ, ਹਨਾ ਵੀ। ਬਾਕੀ ਹਰਾ ਚਾਰਾ ਊਂ ਵਧੀਆ ਚੀਜ਼ ਆ ਜਿੰਨਾ ਕੁ ਨਾਲ ਪੈ ਜਵੇ, ਠੀਕ ਆ। ਪਰ ਆਏਂ ਆ ਵੀ ਆਪਾਂ ਕੱਲਾ ਹਰਾ ਚਾਰਾ ਵੀ ਕਹੀਏ, ਕੱਲਾ ਹਰਾ ਚਾਰਾ ਜਿਨ੍ਹਾਂ ਲਵੇ ਜ਼ਿਆਦੇ ਪਸ਼ੂ ਨੇ ਉਹਨਾਂ ਤੋਂ ਇੰਨਾ ਪੈਂਦਾ ਨਹੀਂ ਵੱਢ ਕੇ, ਹਨਾ ਵੀ। ਆਪਣੀ ਸਿਰਫ ਦੋ ਵਿੱਘੇ ਜਗ੍ਹਾ ਰੱਖੀ ਵੀ ਹੁੰਦੀ ਆ, ਵੀ ਆਪਾਂ ਦੋ ਵਿੱਘੇ ਚੋਂ ਹੀ ਆਪਣਾ ਘਰ ਬਹੁਤ ਵਧੀਆ ਪੂਰਾ ਹੁੰਦਾ। ਹੁਣ ਆਪਦਾ ਥੋੜੀ ਜਿਹੀ ਜਗ੍ਹਾ ਵੱਢਣੀ ਪੈਂਦੀ ਆ ਥੋੜੇ ਜਿਹੇ, ਨਾਲੇ ਝਾੜ ਆ ਬਹੁਤ ਜ਼ਿਆਦੇ ਵੀਰੇ, ਬਹੁਤ ਜ਼ਿਆਦੇ ਝਾੜ ਆ। ਹੁਣ ਤੁਸੀਂ ਦੇਖ ਲਓ ਵੀ ਕਿੰਨਾ ਕਿੰਨਾ ਮੱਲਿਆ ਖੜਾ ਇਹ, ਠੀਕ ਆ। ਆਰ ਊਂ ਵੀ ਜਮਾਂ ਹੀ ਗੰਨੇ ਦੀ ਕਾਪੀ ਓ ਆ, ਗੰਨੇ ਮਾਂਗੇ ਪੋਰੀਆਂ ਔਕਣੇ ਮਠਿਆਸ ਆ ਇਹ ਚ, ਠੀਕ ਆ। ਜਿੰਨਾ ਟਾਈਮ ਇਹ ਪੈਂਦਾ ਗਾਵਾਂ ਨੂੰ ਥਲੇਰੀਆ ਨਹੀਂ ਹੁੰਦਾ। ਹੁਣ ਬਹੁਤ ਜ਼ਿਆਦੇ ਵੀਰਾਂ ਨੂੰ ਤਾਂ ਪਤਾ ਥਲੇਰੀਏ ਬਾਰੇ, ਵਿੱਚ ਵੀਰਾਂ ਨੂੰ ਹਲੇ ਜਿਹੜੇ ਨਵੇਂ ਮੰਨ ਕੇ ਚੱਲੋ ਨਵੇਂ ਬੰਦੇ ਆਪਣੀ ਵੀਡੀਓ ਦੇਖਦੇ ਨੇ ਜਾਂ ਨਵੇਂ ਪਸ਼ੂਆਂ ਦਾ ਕੰਮ ਕਰ ਰਹੇ ਨੇ, ਉਹ ਵੀਰਾਂ ਨੂੰ ਹਲੇ ਪਤਾ ਨਹੀਂ ਥਲੇਰੀਏ ਦਾ, ਹਨਾ। ਪੁਰਾਣਿਆਂ ਨੂੰ ਤਾਂ ਤਕਰੀਬਨ ਪਤਾ ਹੀ ਹੁੰਦਾ ਸਭ ਨੂੰ, ਉਹਨਾਂ ਦੇ ਤਾਂ ਸਭ ਦੇ ਹੋਇਆ ਵਿਆ ਹੁੰਦਾ ਥਲੇਰੀਆ, ਠੀਕ ਆ। ਵੀ ਉਹ ਚੀਜ਼ ਨੂੰ ਇਹ ਬਹੁਤ ਕਵਰ ਕਰਦਾ, ਇਹਦੇ ਨਾਲ ਥਲੇਰੀਆ ਨਹੀਂ ਹੁੰਦਾ, ਬਹੁਤ ਵਧੀਆ ਚੀਜ਼ ਆ ਇਹ। ਸਾਰੇ ਵੀਰ ਚਾਹੇ ਥੋੜਾ ਥੋੜਾ ਬੀਜਿਆ ਕਰੋ, ਜੇ ਜਾਣੀ ਤੁਸੀਂ ਮੰਨ ਆ ਮੁਫਤ ਦੇ ਖਰਚੇ ਤੋਂ ਬਚਣਾ, ਨਹੀਂ ਤਾਂ ਕਦੇ ਟਰੈਕਟਰ ਲਿਆ, ਕਦੇ ਰੂਟਾਵੇਟਰ ਪਾ ਲਾ, ਕਦੇ ਬੀਜ ਲਾ, ਫਿਰ ਹੋਇਆ ਨਹੀਂ, ਕਦੇ ਸਪਰੇਅ ਕਰ ਲਾ ਲੈ, ਕੋਈ ਵੀ ਇਹਦੇ ਉੱਤੇ ਸਪਰੇਅ ਨਹੀਂ ਹੋਈ ਵੀ। ਹਲਕਾ ਜਿਹਾ ਯੂਰੀਆ ਇੱਕ ਵਾਰੀ ਇਹ 'ਚ ਜ਼ਰੂਰ ਪਾਇਆ ਤੀ ਅਸੀਂ ਨੇ, ਠੀਕ ਆ। ਰੂੜੀ ਦਾ ਰੇਹ ਜ਼ਰੂਰ ਥੱਲੇ ਪਿਆ ਵਾ ਵੀਰੇ ਬੀਜਣ ਤੋਂ ਪਹਿਲਾਂ। ਦੋ ਸਾਲ ਹੋ ਗਏ ਅਸੀਂ ਨੇ ਨਾ ਗੁੱਡਿਆ ਇਹ, ਨਾ ਆਪਾਂ ਨੇ ਮੰਨ ਕੇ ਚੱਲੋ ਇਹਨੂੰ ਬਾਹਿਆ, ਠੀਕ ਆ। ਔਕਣੇ ਹੋ ਰਿਹਾ, ਚਾਹੇ ਇਹਨੂੰ ਵੀਰੇ ਤੁਸੀਂ ਚਾਰ ਸਾਲ ਚਾਹੇ ਪੰਜ ਸਾਲ ਰੱਖ ਲਓ, ਔਕਣੇ ਹੋਈ ਜਾਂਦਾ ਇਹ। ਹਰੇਕ ਸਾਲ ਝਾੜ ਇਹਦਾ ਵਧਣਾ ਹੀ ਆ, ਕਿਉਂ ਬੂਝੇ ਨੇ ਬੜਾ ਹੋਈ ਜਾਣਾ। ਬਹੁਤ ਵਧੀਆ ਚੀਜ਼ ਆ, ਠੀਕ ਆ। ਬਾਕੀ ਜਿਹੜੇ ਵੀਰ ਨਵੇਂ ਆਪਣੀ ਵੀਡੀਓ ਦੇਖਦੇ ਨੇ ਜਾਂ ਨਵੇਂ ਜੁੜੇ ਨੇ, ਉਹ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ, ਠੀਕ ਆ। ਆਪਣੀਆਂ ਇਹੋ ਜਿਹੀਆਂ ਵੀਡੀਓ ਹੁੰਦੀਆਂ ਨੇ ਵੀਰੇ, ਠੀਕ ਆ, ਕੰਮ ਦੀਆਂ ਤਕਰੀਬਨ, ਬੇਤੁਕੀ ਵੀਡੀਓ ਨਹੀਂ ਆਪਾਂ ਕੋਈ ਬਣਾਉਂਦੇ, ਠੀਕ ਆ, ਜਿਨ੍ਹਾਂ 'ਚ ਆਪਣੇ ਭੈਣ ਭਾਈਆਂ ਦਾ ਫਾਇਦਾ ਹੀ ਹੋਵੇ, ਕੰਮ ਕਰਨ ਸਾਰੇ। ਆਪਾਂ ਕਹਿੰਦੇ ਆ ਪ੍ਰਮਾਤਮਾ ਕਿਰਪਾ ਕਰੇ, ਸਾਰੇ ਮਨ ਆਪਦਾ ਜਿਹੜਾ ਜਿਹੜਾ ਕੰਮ ਕਰਦੇ ਨੇ ਇੱਕਣੇ ਕਰਨ। ਬਾਕੀ ਹੁਣ ਵੀਰੇ ਪਸ਼ੂਆਂ ਕੰਨੀ ਰੁਝਾਨ ਵੀ ਸਾਰੇ ਵੀਰਾਂ ਦਾ ਵਧੀਆ ਵੱਧਦਾ ਜਾਂਦਾ। ਪਹਿਲਾਂ ਵਿੱਚ ਦੀ ਬਹੁਤ ਵੀਰ ਘਟਾ ਗਏ ਤੇ ਕੰਮ, ਹਰੇਕ ਤਕਰੀਬਨ ਪਸ਼ੂ ਵੇਚਣ ਲੱਗ ਗਿਆ ਸੀ। ਹੁਣ ਦੁਬਾਰੇ ਲੋਕ ਇਹ ਧੰਦੇ ਕੰਨੀ ਨੂੰ ਆ ਗਏ, ਬਹੁਤ ਵਧੀਆ ਗੱਲ ਆ ਯਾਰ, ਠੀਕ ਆ। ਖੇਤੀ ਦੇ ਨਾਲ ਨਾਲ ਇਹ ਧੰਦਾ ਵੀ ਬਹੁਤ ਲਾਹੇ ਵਾਲਾ ਧੰਦਾ, ਠੀਕ ਆ। ਬਾਕੀ ਆਇਆ ਵੀਰੇ ਹਰੇਕ ਕੰਮ ਦੇ ਵਿੱਚ ਮੰਨ ਕੇ ਚੱਲੋ ਵੀ ਸਿਸਟਮ ਦੇ ਨਾਲ ਚੱਲਣਾ ਪੈਂਦਾ, ਠੀਕ ਆ। ਇਹ ਤਾਂ ਆਪਾਂ ਇਹਦੀ ਅੱਜ ਇਹਦੀ ਬਾ- ਬਾਜਰੇ ਦੀ ਵੀਡੀਓ ਬਣਾ ਰਹੇ ਹਾਂ ਵੀ ਇਹ ਵੀ ਬਹੁਤ ਵਧੀਆ ਚੀਜ਼ ਆ, ਠੀਕ ਆ, ਜਿਹੜੇ ਵੀਰ ਪਸ਼ੂ ਰੱਖਣਾ ਚਾਹੁੰਦੇ ਨੇ ਜਾਂ ਰੱਖ ਰਹੇ ਨੇ। ਕਿਉਂ ਇਹਦੇ ਵਿੱਚ ਮੰਨ ਕੇ ਚੱਲੋ ਬੀਜਣ ਬੂਜਣ ਵਾਲਾ ਝੰਝਟੇ ਖਤਮ ਹੋ ਜਾਂਦਾ। ਠੀਕ ਆ ਜੀ, ਧੰਨਵਾਦ।